ਅਸਲਾਮੁ ਅਲੈਕੁਮ ਪੰਜਾਬੀਓ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਗੱਲ ਕਰਾਂਗੇ ਕਿ ਅਮਰੀਕਾ ਦੇ ਵਿੱਚ ਇੱਕ ਅਫਰੀਕੀ ਸਿੱਖ ਨੇ ਇੱਕ ਅਫਰੀਕੀ ਸਿੱਖ ਨੇ ਪੱਚੀ ਕਰੋੜ ਰੁਪਈਆ ਗੁਰਦੁਆਰੇ ਦੇ ਵਿੱਚ ਦਾਨ ਕੀਤਾ ਹੈ। ਇਸ ਖਬਰ ਨੇ ਹਰ ਇੱਕ ਨੂੰ ਹੈਰਾਨ ਕਰ ਦਿੱਤਾ। ਅਫਰੀਕਾ ਦੇ ਨਾਲ ਤਾਲੁਕ ਰੱਖਣ ਵਾਲਾ ਇੱਕ ਸਿੱਖ ਸਰਦਾਰ, ਜਿਨੇ ਪੱਚੀ ਕਰੋੜ ਰੁਪਈਆ ਅਮਰੀਕਾ ਦੇ ਵਿੱਚ ਦਾਨ ਕੀਤਾ ਗੁਰਦੁਆਰੇ ਦੇ ਅੰਦਰ, ਇਹ ਕਿਉਂ ਦਾਨ ਕੀਤਾ ਤੇ ਉਹਦੀ ਕੀ ਸਟੋਰੀ ਹੈ, ਅੱਜ ਇਸੇ ਹਵਾਲੇ ਨਾਲ ਵੀਡੀਓ ਹੈ। ਚੱਲਦੇ ਹਾਂ ਉਸ ਵੀਡੀਓ ਦੀ ਤਰਫ, ਫੇਰ ਕਰਦੇ ਹਾਂ ਗੱਲਬਾਤ।
ਨਿਊਯਾਰਕ ਸ਼ਹਿਰ ਦੇ ਇੱਕ ਅਫਰੀਕੀ ਮੂਲ ਦੇ ਨੌਜਵਾਨ ਦੀ ਹੈ, ਜੋ ਕਿ ਇੱਕ ਅੰਮ੍ਰਿਤਧਾਰੀ ਸਿੰਘ ਸੱਜ ਚੁੱਕਿਆ ਹੈ। ਕਿਵੇਂ ਇੱਕ ਕਾਲੇ ਅਫਰੀਕੀ ਤੋਂ ਇੱਕ ਸਿੰਘ ਤਿਆਰ ਹੋਇਆ, ਇਸ ਦੇ ਪਿੱਛੇ ਦੀ ਕਹਾਣੀ ਜਾਣ ਕੇ ਹਰ ਕੋਈ ਹੈਰਾਨ ਪਰੇਸ਼ਾਨ ਹੈ। ਜਿੱਥੇ ਸਾਡੇ ਸਿੱਖਾਂ ਦੇ ਬਹੁਤੇ ਨੌਜਵਾਨ ਝੂਠੇ ਦਿਖਾਵੇ ਦੇ ਪਿੱਛੇ ਕੇਸ ਕਟਾਈ ਫਿਰਦੇ ਨੇ, ਉੱਥੇ ਕਿਵੇਂ ਇੱਕ ਅਫਰੀਕੀ, ਜਿਸ ਨੇ ਕਦੀ ਵਾਹਿਗੁਰੂ ਸ਼ਬਦ ਸੁਣਿਆ ਤੱਕ ਨਹੀਂ ਸੀ, ਅੱਜ ਉਹ ਬਾਣੀ ਤੇ ਬਾਣੇ ਦਾ ਧਾਰਨੀ ਬਣ ਚੁੱਕਿਆ ਹੈ। ਨਿਰਵੈਰ ਸਿੰਘ ਦੱਸਦੇ ਨੇ ਕਿ ਮੈਂ ਕੀਨੀਆ ਦਾ ਰਹਿਣ ਵਾਲਾ ਹਾਂ ਅਤੇ ਨਿਊਯਾਰਕ ਮੈਂ ਪੜ੍ਹਾਈ ਖਾਤਰ ਆਇਆ ਸੀ। ਮੇਰਾ ਪਹਿਲਾ ਨਾਮ ਅਡੀਸਾ ਸੀ। ਮੇਰੇ ਪਿਤਾ ਦਾ ਅਫਰੀਕਾ ਦੇ ਵਿੱਚ ਇੱਕ ਛੋਟਾ ਜਿਹਾ ਕਾਰਖਾਨਾ ਹੈ, ਜਿੱਥੇ ਕੁਝ ਟਰੱਕਾਂ ਦੇ ਪਾਰਟ ਬਣਦੇ ਨੇ ਅਤੇ ਆਪਾਂ ਮੱਧਮ ਵਰਗ ਦੇ ਲੋਕ ਹਾਂ। ਇੱਕ ਅੱਤਵਾਦੀ ਹਮਲੇ ਦੇ ਵਿੱਚ ਮੇਰੇ ਪਿਤਾ ਦੇ ਗੋਲੀ ਲੱਗੀ, ਜਿਸ ਤੋਂ ਬਾਅਦ ਉਹ ਜ਼ਖਮੀ ਹੋ ਗਏ। ਉਦੋਂ ਤੋਂ ਹੀ ਉਹ ਮੰਜੇ ਦੇ ਉੱਤੇ ਹਨ। ਮੇਰੇ ਪਿਤਾ ਚਾਹੁੰਦੇ ਸੀ ਕਿ ਮੈਂ ਉਹਨਾਂ ਦੇ ਕੰਮ ਨੂੰ ਅੱਗੇ ਵਧਾਵਾਂ, ਇਸ ਕਰਕੇ ਮੈਂ ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਵਾਸਤੇ ਅਮਰੀਕਾ ਆਇਆ ਸੀ। ਨਿਊਯਾਰਕ ਆ ਕੇ ਮੈਂ ਆਪਣੀ ਪੜ੍ਹਾਈ ਸ਼ੁਰੂ ਕਰ ਦਿੱਤੀ। ਸਭ ਕੁਝ ਵਧੀਆ ਚੱਲਦਾ ਰਿਹਾ। ਮੈਨੂੰ ਕੰਮ ਵੀ ਵਧੀਆ ਮਿਲ ਚੁੱਕਿਆ ਸੀ, ਪਰ ਕਿਤੇ ਨਾ ਕਿਤੇ ਮੈਂ ਦੇਖਿਆ ਕਿ ਲੋਕਾਂ ਦੇ ਵਿੱਚ ਸਾਡੇ ਪ੍ਰਤੀ ਇੱਕ ਅਲੱਗ ਜਿਹੀ ਪਹਿਚਾਣ ਬਣ ਚੁੱਕੀ ਹੈ। ਹੌਲੀ-ਹੌਲੀ ਪਤਾ ਚੱਲਿਆ ਕਿ ਇੱਥੇ ਕੁਝ ਕੁ ਇਲਾਕਿਆਂ ਦੇ ਵਿੱਚ ਅਫਰੀਕੀ ਲੋਕਾਂ ਦੇ ਗੈਂਗ ਬਣੇ ਹੋਏ ਹਨ, ਜੋ ਲੁੱਟਾਂ ਖੋਹਾਂ, ਮਾਰਕੁੱਟ, ਕਤਲ ਆਦਿ ਕਰਦੇ ਹਨ। ਉਹਨਾਂ ਦਾ ਜ਼ੋਰ ਉਹਨਾਂ ਸਮਿਆਂ ਦੇ ਵਿੱਚ ਬਹੁਤ ਹੁੰਦਾ ਸੀ, ਜਿਸ ਕਾਰਨ ਲੋਕ ਬਹੁਤ ਪਰੇਸ਼ਾਨ ਸਨ ਅਤੇ ਉਹਨਾਂ ਅਮਰੀਕੀ ਲੋਕਾਂ ਦੇ ਅੰਦਰ ਨਫ਼ਰਤ ਭਾਵ ਬਣ ਚੁੱਕਿਆ ਸੀ। ਬਹੁਤੇ ਅਫਰੀਕੀ ਮੂਲ ਦੇ ਆਦਮੀ ਅਮਰੀਕਾ ਨੂੰ ਆਪਣਾ ਦੇਸ਼ ਮੰਨ ਕੇ ਹੀ ਪਿਆਰ ਕਰਦੇ ਸੀ, ਪਰ ਕੁਝ ਕੁ ਬੰਦਿਆਂ ਨੇ ਸਾਰੀ ਕਮਿਊਨਿਟੀ ਨੂੰ ਖਰਾਬ ਕੀਤਾ ਹੋਇਆ ਸੀ ਤੇ ਭੋਗਣਾ ਸਭ ਨੂੰ ਪੈ ਰਿਹਾ ਸੀ। ਮੈਂ ਆਪਣੀ ਪੜ੍ਹਾਈ ਜਾਰੀ ਰੱਖੀ। ਕਾਲਜ ਦੇ ਕੋਲ ਹੀ ਮੇਰੀ ਰਿਹਾਇਸ਼ ਸੀ ਤੇ ਨਾਲ ਹੀ ਕੰਮ ਵੀ, ਪਰ ਕਿਸੇ ਵਜ੍ਹਾ ਕਰਕੇ ਮੈਨੂੰ ਕੰਮ ਬਦਲਣਾ ਪਿਆ ਅਤੇ ਉਹ ਕੁਝ ਕੁ ਦੂਰੀ ਦੇ ਉੱਤੇ ਮੈਨੂੰ ਦੂਜਾ ਕੰਮ ਮਿਲਿਆ। ਮੈਂ ਕੰਮ ਤੇ ਜਾਣਾ ਸ਼ੁਰੂ ਕੀਤਾ। ਬਦਕਿਸਮਤੀ ਦੇ ਨਾਲ ਉਹ ਇਲਾਕਾ ਕੁਝ ਠੀਕ ਨਹੀਂ ਸੀ। ਕਾਫੀ ਕ੍ਰਾਈਮ ਹੁੰਦੇ ਸੀ ਉਸ ਜਗ੍ਹਾ ਦੇ ਉੱਤੇ, ਪਰ ਮੇਰਾ ਕੰਮ ਠੀਕ ਚੱਲ ਰਿਹਾ ਸੀ। ਇੱਕ ਰਾਤ ਮੈਂ ਕੰਮ ਤੋਂ ਵਾਪਸ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਕੁਝ ਅਫਰੀਕੀ ਆਦਮੀਆਂ ਨੇ ਮੈਨੂੰ ਘੇਰ ਲਿਆ ਅਤੇ ਮੇਰੇ ਨਾਲ ਕੁੱਟਮਾਰ ਕਰਨ ਲੱਗੇ। ਮੇਰੇ ਕੋਲ ਕੁਝ ਪੈਸੇ ਸੀ, ਉਹ ਵੀ ਉਹਨਾਂ ਨੇ ਖੋਹ ਲਏ। ਜਦੋਂ ਮੈਂ ਵਿਰੋਧ ਕੀਤਾ ਤਾਂ ਉਹਨਾਂ ਨੇ ਮੇਰੇ ਸਿਰ ਦੇ ਉੱਤੇ ਕੁਝ ਵਾਰ ਕੀਤਾ। ਇੱਕ ਬੰਦੇ ਨੇ ਤੇਜ਼ਧਾਰ ਹਥਿਆਰ ਮੈਨੂੰ ਮਾਰਨ ਵਾਸਤੇ ਕੱਢਿਆ। ਮੇਰੀ ਮੌਤ ਮੇਰੀ ਅੱਖਾਂ ਦੇ ਸਾਹਮਣੇ ਸੀ, ਕਿਉਂਕਿ ਮੈਂ ਉਹਨਾਂ ਆਪਣੇ ਲੋਕਾਂ ਨੂੰ ਜਾਣਦਾ ਸੀ। ਉਹਨਾਂ ਨੇ ਮੈਨੂੰ ਜਾਨੋਂ ਹੀ ਮਾਰ ਦੇਣਾ ਸੀ। ਜੇਕਰ ਮੈਨੂੰ ਕੁਝ ਹੋ ਜਾਂਦਾ ਤਾਂ ਪਿੱਛੇ ਮੇਰੇ ਪਰਿਵਾਰ ਦਾ ਕੀ ਹੋਣਾ ਸੀ। ਐਨੇ ਕੁ ਨੂੰ ਕੁਝ ਆਵਾਜ਼ਾਂ ਆਈਆਂ। ਚਾਰ ਪੰਜ ਸਰਦਾਰ ਲੋਕ ਪੰਜਾਬੀ ਦੇ ਵਿੱਚ ਕੁਝ ਬੋਲ ਰਹੇ ਸੀ ਤੇ ਦੂਰੋਂ ਹੀ ਉਹਨਾਂ ਨੇ ਲਲਕਾਰਾ ਮਾਰ ਦਿੱਤਾ। ਉਹਨਾਂ ਦੀ ਲਲਕਾਰ ਸੁਣ ਕੇ ਇੱਕ ਬੰਦੇ ਨੇ ਕਿਹਾ ਕਿ ਸਿੱਖ ਆ ਗਏ। ਇੰਨੀ ਗੱਲ ਕਹਿ ਕੇ ਉੱਥੋਂ ਦੌੜ ਗਏ। ਮੈਨੂੰ ਉਸ ਵੇਲੇ ਸਿੱਖਾਂ ਬਾਰੇ ਕੁਝ ਵੀ ਪਤਾ ਨਹੀਂ ਸੀ।
ਮੇਰੇ ਕਾਲਜ ਦੇ ਵਿੱਚ ਸਰਦਾਰ ਪੜ੍ਹਦੇ ਤਾਂ ਸੀ, ਪਰ ਮੈਂ ਉਹਨਾਂ ਬਾਰੇ ਕੁਝ ਵੀ ਨਹੀਂ ਜਾਣਦਾ ਸੀ। ਸੋ ਉਹ ਸਰਦਾਰ ਮੇਰੇ ਕੋਲ ਆਏ ਅਤੇ ਮੇਰੇ ਸਿਰ ਦੇ ਉੱਤੋਂ ਖੂਨ ਨਿਕਲ ਰਿਹਾ ਸੀ। ਉਹ ਮੈਨੂੰ ਹਸਪੀਟਲ ਲੈ ਗਏ। ਮੇਰੇ ਸਿਰ ਵਿੱਚ ਟਾਂਕੇ ਲੱਗੇ, ਪਰ ਮੈਂ ਬੇਹੋਸ਼ ਸੀ। ਕਮਾਲ ਦੀ ਗੱਲ ਤਾਂ ਇਹ ਸੀ ਕਿ ਜਿੰਨਾ ਚਿਰ ਮੈਨੂੰ ਹੋਸ਼ ਨਹੀਂ ਆਇਆ, ਉਹ ਸਰਦਾਰ ਉੱਥੇ ਹੀ ਰਹੇ। ਹੋਸ਼ ਆਉਣ ਤੇ ਉਹਨਾਂ ਨੇ ਮੇਰਾ ਨਾਮ ਲਿਆ ਅਤੇ ਸਾਰਾ ਕੁਝ ਪੁੱਛਿਆ। ਮੇਰੇ ਕੋਲ ਜਿੰਨੇ ਵੀ ਪੈਸੇ ਸੀ, ਉਹ ਚੋਰ ਲੁੱਟ ਕੇ ਲੈ ਗਏ ਸੀ। ਉਹਨਾਂ ਸਰਦਾਰਾਂ ਨੇ ਪੁੱਛਿਆ ਕਿ ਤੈਨੂੰ ਕੋਈ ਹੋਰ ਹੈਲਪ ਦੀ ਲੋੜ ਹੈ ਤਾਂ ਦੱਸ। ਮੈਂ ਕਿਹਾ ਕਿ ਮੇਰੇ ਸਾਰੇ ਪੈਸੇ ਉਹ ਚੋਰ ਲੈ ਗਏ, ਹੁਣ ਮੇਰੇ ਕੋਲ ਕੁਝ ਵੀ ਨਹੀਂ ਹੈ। ਤਾਂ ਉਹਨਾਂ ਚਾਰ ਪੰਜ ਸਰਦਾਰਾਂ ਨੇ ਰਲ ਕੇ ਮੈਨੂੰ ਉਸ ਸਮੇਂ ਚਾਰ ਸੌ ਡਾਲਰ ਦਿੱਤਾ। ਇੱਕ ਅਣਜਾਣ ਦੇਸ਼ ਦੇ ਵਿੱਚ ਅਣਜਾਣ ਬੰਦਿਆਂ ਨੇ ਮੇਰੀ ਹੈਲਪ ਕਿਉਂ ਕੀਤੀ, ਇਹ ਗੱਲ ਮੇਰੇ ਦਿਮਾਗ ਦੇ ਵਿੱਚ ਨਹੀਂ ਆਈ। ਉਹਨਾਂ ਨੇ ਆਪਣਾ ਐਡਰੈਸ ਤੇ ਫੋਨ ਨੰਬਰ ਮੈਨੂੰ ਦਿੱਤਾ ਅਤੇ ਕਿਹਾ ਕਿ ਜੇਕਰ ਕੋਈ ਲੋੜ ਹੋਈ ਤਾਂ ਸਾਨੂੰ ਫੋਨ ਕਰ ਲਵੀਂ। ਸਭ ਕੁਝ ਨਾਰਮਲ ਹੋ ਗਿਆ। ਇੱਕ ਮਹੀਨਾ ਕੰਮ ਕਰਕੇ ਜਦੋਂ ਮੇਰੇ ਕੋਲ ਕੁਝ ਪੈਸੇ ਜੁੜੇ ਤਾਂ ਮੈਂ ਸੋਚਿਆ ਕਿ ਉਹਨਾਂ ਸਰਦਾਰਾਂ ਦਾ ਧੰਨਵਾਦ ਕਰ ਦਿੰਦਾ ਹਾਂ ਤੇ ਨਾਲ ਹੀ ਪੈਸੇ ਵੀ ਵਾਪਸ ਕਰ ਦੇਵਾਂਗਾ। ਮੈਂ ਉਹਨਾਂ ਨੂੰ ਫੋਨ ਕੀਤਾ ਅਤੇ ਮਿਲਣ ਵਾਸਤੇ ਕਿਹਾ। ਉਸ ਦਿਨ ਸੰਡੇ ਸੀ। ਉਹਨਾਂ ਨੇ ਕਿਹਾ, ਤੇਰੇ ਕਾਲਜ ਦੇ ਕੋਲ ਹੀ ਇੱਕ ਗੁਰਦੁਆਰਾ ਸਾਹਿਬ ਹੈ, ਉੱਥੇ ਆ ਜਾਈਂ। ਮੈਂ ਚਲਿਆ ਗਿਆ। ਪਹਿਲੀ ਵਾਰੀ ਮੈਂ ਸਿੱਖ ਟੈਂਪਲ ਗਿਆ ਸੀ। ਮੈਨੂੰ ਉੱਥੇ ਜਾਣ ਬਾਰੇ ਕੁਝ ਵੀ ਨਹੀਂ ਪਤਾ ਸੀ। ਮੈਂ ਗੁਰਦੁਆਰੇ ਦੇ ਬਾਹਰੋਂ ਹੀ ਮਿਲ ਕੇ ਮੁੜ ਜਾਣਾ ਸੀ, ਪਰ ਉਹਨਾਂ ਸਰਦਾਰਾਂ ਦੇ ਕਹਿਣ ਦੇ ਉੱਤੇ ਮੈਂ ਅੰਦਰ ਚਲਿਆ ਗਿਆ। ਅੰਦਰ ਗਰਾਊਂਡ ਦੇ ਵਿੱਚ ਕੁਝ ਲੋਕ ਗੱਤਕਾ ਖੇਡ ਰਹੇ ਸੀ। ਮੈਨੂੰ ਬਹੁਤ ਇੰਟਰਸਟ ਆਇਆ। ਫਿਰ ਮੈਂ ਅੰਦਰ ਗਿਆ, ਮੱਥਾ ਟੇਕਿਆ। ਮੈਂ ਉਹਨਾਂ ਮੁੰਡਿਆਂ ਨੂੰ ਪੁੱਛਿਆ ਕਿ ਤੁਸੀਂ ਕੁਝ ਦੂਰੀ ਤੋਂ ਆਵਾਜ਼ ਦੇ ਵਿੱਚ ਲਲਕਾਰਾ ਮਾਰਿਆ ਸੀ ਅਤੇ ਉਹ ਪੰਜ ਛੇ ਹੱਟੇ ਕੱਟੇ ਉਹ ਸੁਣ ਕੇ ਹੀ ਭੱਜ ਗਏ ਸੀ, ਕਿਉਂਕਿ ਇੰਨੇ ਹਨੇਰੇ ਦੇ ਵਿੱਚ ਤੁਹਾਡੀ ਆਵਾਜ਼ ਸੁਣ ਕੇ ਹੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਰਦਾਰ ਆ ਗਏ ਨੇ। ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਨੇ ਗੁਰੂ ਸਾਹਿਬ ਦਾ ਜੰਗੀ ਜੈਕਾਰਾ ਲਗਾਇਆ ਸੀ, ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਪਹਿਲਾਂ ਵੀ ਇਹਨਾਂ ਗੈਂਗ ਵਾਲਿਆਂ ਦੇ ਸਰਦਾਰਾਂ ਨਾਲ ਟਾਕਰੇ ਹੁੰਦੇ ਰਹਿੰਦੇ ਨੇ, ਜਿਸ ਕਾਰਨ ਉਹਨਾਂ ਨੂੰ ਇਹ ਜੈਕਾਰੇ ਦੀ ਪਹਿਚਾਣ ਹੋ ਚੁੱਕੀ ਹੈ। ਹੱਥ ਵਿੱਚ ਪਾਇਆ ਕੜਾ ਦੇਖ ਕੇ ਇਹ ਪੰਜਾਬੀ ਦੀ ਪਹਿਚਾਣ ਕਰਨਾ ਜਾਣ ਚੁੱਕੇ ਨੇ ਅਤੇ ਸਰਦਾਰ ਬੰਦੇ ਉੱਤੇ ਇਹ ਬਹੁਤ ਘੱਟ ਹੱਥ ਪਾਉਂਦੇ ਨੇ। ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਤਲਵਾਰ ਚਲਾਉਣਾ ਕਿਵੇਂ ਜਾਣਦੇ ਹੋ? ਤਾਂ ਉਹਨਾਂ ਨੇ ਦੱਸਿਆ ਕਿ ਆਪਾਂ ਸਿੱਖ ਮਾਰਸ਼ਲ ਆਰਟ ਜਾਣਦੇ ਹਾਂ, ਮਤਲਬ ਕਿ ਗੱਤਕਾ। ਉਹਨਾਂ ਦੀਆਂ ਗੱਲਾਂ ਨੇ ਮੇਰੇ ਅੰਦਰ ਇੱਕ ਵੱਖਰਾ ਹੀ ਜੋਸ਼ ਭਰ ਦਿੱਤਾ ਅਤੇ ਉਸ ਜੋਸ਼ ਦੇ ਵਿੱਚ ਮੈਂ ਉੱਠ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਿਆ ਕਿ ਮੈਂ ਵੀ ਆਪਣੇ ਲੋਕਾਂ ਦੀ ਮਦਦ ਕਰਨਾ ਚਾਹੁੰਦਾ ਹਾਂ ਤੇ ਰੱਖਿਆ ਵੀ। ਜੋਸ਼-ਜੋਸ਼ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਪਈ ਹੋਈ ਮੈਂ ਤਲਵਾਰ ਚੁੱਕ ਲਈ। ਉਹਨਾਂ ਸਰਦਾਰ ਮੁੰਡਿਆਂ ਨੇ ਮੇਰੇ ਕੋਲੋਂ ਤਲਵਾਰ ਫੜੀ ਅਤੇ ਕਿਹਾ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਤਲਵਾਰ ਨਹੀਂ ਕੱਢਣੀ ਚਾਹੀਦੀ ਤੇ ਨਾਲ ਹੀ ਜੋਸ਼ ਦੇ ਵਿੱਚ ਹੋਸ਼ ਨਹੀਂ ਖੋਣਾ ਚਾਹੀਦਾ। ਇਹ ਤਲਵਾਰ ਸਿਰਫ ਦੂਸਰੇ ਦੀ ਰੱਖਿਆ ਖਾਤਰ ਹੀ ਕੱਢਣੀ ਚਾਹੀਦੀ ਹੈ। ਸੋ ਹਰ ਸੰਡੇ ਮੈਂ ਗੁਰਦੁਆਰਾ ਸਾਹਿਬ ਜਾਣ ਲੱਗਿਆ ਤੇ ਉੱਥੇ ਜਾ ਕੇ ਗੱਤਕਾ ਵੀ ਸਿੱਖਦਾ, ਬਾਣੀ ਸਮਝਦਾ ਵੀ ਤੇ ਇਤਿਹਾਸ ਵੀ ਜਾਣਦਾ। ਪੂਰੇ ਡੇਢ ਸਾਲ ਬਾਅਦ ਮੈਂ ਤਿਆਰ ਬਰ ਤਿਆਰ ਇੱਕ ਸਿੰਘ ਬਣ ਗਿਆ ਅਤੇ ਅੰਮ੍ਰਿਤ ਛਕਣ ਦੇ ਲਈ ਮੈਂ ਬਾਣੀ ਪੜ੍ਹਨੀ ਵੀ ਸਿੱਖ ਲਈ। ਮੇਰੇ ਵਰਗੇ ਹੋਰ ਵੀ ਕਈ ਲੋਕ ਉੱਥੇ ਸਿੱਖ ਬਣਨ ਆਏ ਸੀ। ਮੈਂ ਅੰਮ੍ਰਿਤ ਛਕ ਕੇ ਇੰਜੀਨੀਅਰ ਬਣ ਕੇ ਵਾਪਿਸ ਕੀਨੀਆ ਆਪਣੇ ਘਰ ਚਲਾ ਗਿਆ। ਮੇਰੇ ਮਾਤਾ ਪਿਤਾ ਖੁਸ਼ ਸੀ, ਬਾਕੀ ਇਲਾਕਾ ਵੀ ਹੈਰਾਨ ਸੀ। ਹੁਣ ਸਾਡਾ ਕਾਰੋਬਾਰ ਵਧੀਆ ਤੇ ਵੱਡਾ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਵੀ। ਤੁਹਾਡਾ ਇਹਨਾਂ ਸਭ ਬਾਰੇ ਕੀ ਖਿਆਲ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਸਿੱਖ ਕੌਮ ਨੇ ਪੂਰੀ ਦੁਨੀਆ ਦੇ ਵਿੱਚ ਅਮਨ, ਪਿਆਰ, ਮੁਹੱਬਤ ਤੇ ਭਾਈਚਾਰੇ ਦਾ ਪੈਗਾਮ ਦਿੱਤਾ ਹੈ। ਤੁਹਾਨੂੰ ਪਤਾ ਹੈ ਕਿ ਦੁਨੀਆ ਦੇ ਕਿਸੇ ਵੀ ਕੋਨੇ ਦੇ ਉੱਤੇ ਦੁਨੀਆ ਦੇ ਕਿਸੇ ਵੀ ਕੋਨੇ ਦੇ ਉੱਤੇ ਕੋਈ ਵੀ ਮੁਸ਼ਕਲ ਆਏ, ਚਾਹੇ ਉਹ ਮੁਸਲਮਾਨਾਂ ਤੇ ਮੁਸ਼ਕਲ ਆਏ, ਚਾਹੇ ਉਹ ਈਸਾਈਆਂ ਤੇ ਮੁਸ਼ਕਲ ਆਏ, ਚਾਹੇ ਉਹ ਦੁਨੀਆ ਦੇ ਕਿਸੇ ਵੀ ਧਰਮ ਨਾਲ ਤਾਲੁਕ ਰੱਖਦਾ ਹੈ, ਸਿੱਖ ਕੌਮ ਨੇ ਹਮੇਸ਼ਾ ਉਹਨਾਂ ਦੀ ਮਦਦ ਕੀਤੀ ਹੈ। ਤੇ ਅਸੀਂ ਆਹ ਸਟੋਰੀ ਦੇ ਵਿੱਚ ਵੀ ਦੇਖਿਆ ਕਿ ਅਫਰੀਕਾ ਦੇ ਵਿੱਚ ਅਫਰੀਕੀਆਂ ਨੇ ਕਿਵੇਂ ਇੱਕ ਆਪਣੇ ਹੀ ਅਫਰੀਕੀ ਤੇ ਜ਼ੁਲਮ ਕੀਤਾ, ਕਿਵੇਂ ਉਹਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਤੇ ਸਿੱਖ ਸਰਦਾਰਾਂ ਨੇ ਇਸ ਅਫਰੀਕੀ ਦੀ ਜਾਨ ਬਚਾਈ। ਤੇ ਉਸ ਤੋਂ ਬਾਅਦ ਇਹ ਅਫਰੀਕੀ ਨੇ ਸਿੱਖ ਧਰਮ ਨੂੰ ਕਬੂਲ ਕੀਤਾ ਤੇ ਜਦੋਂ ਸਿੱਖੀ ਦੇ ਬਾਰੇ ਜਾਣਿਆ ਕਿ ਸਿੱਖ ਕੌਮ ਤੇ ਇਨਸਾਨੀਅਤ ਦੀ ਮਦਦ ਵਾਸਤੇ ਆ, ਦੁਨੀਆ ਦੇ ਕਿਸੇ ਵੀ ਕੋਨੇ ਤੇ ਕੋਈ ਵੀ ਧਰਮ ਦਾ ਬੰਦਾ ਮੁਸ਼ਕਲ 'ਚ ਹੋਏ, ਸਿੱਖ ਕੌਮ ਉਹਦੀ ਮਦਦ ਕਰਦੀ ਏ। ਚਾਹੇ ਫਿਰ ਪਾਕਿਸਤਾਨ 'ਚ ਸੈਲਾਬ ਆਏ, ਚਾਹੇ ਹਿੰਦੁਸਤਾਨ ਦੇ ਵਿੱਚ ਕੋਈ ਫਲੱਡ ਆਏ, ਚਾਹੇ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਮੁਸ਼ਕਲ ਹੋਏ, ਚਾਹੇ ਅਮਰੀਕਾ ਦੇ ਵਿੱਚ ਅੱਗ ਲੱਗ ਜਾਏ, ਉੱਥੇ ਵੀ ਸਿੱਖ ਧਰਮ ਦੇ ਲੋਕ, ਸਿੱਖ ਸਿੱਖੀ ਨੂੰ ਮੰਨਣ ਵਾਲੇ ਲੋਕ ਉਹਨਾਂ ਦੀ ਮਦਦ ਕਰਦੇ ਨੇ। ਉਹਨੇ ਸਿੱਖੀ ਨੂੰ ਕਬੂਲ ਕੀਤਾ ਤੇ ਗੁਰਦੁਆਰੇ ਦੇ ਵਿੱਚ ਪੱਚੀ ਕਰੋੜ ਰੁਪਈਆ ਦਾਨ ਕੀਤਾ। ਸਿੱਖ ਕੌਮ ਨੇ ਪੂਰੀ ਦੁਨੀਆ ਦੇ ਅੰਦਰ ਅਮਨ, ਪਿਆਰ, ਮੁਹੱਬਤ ਤੇ ਭਾਈਚਾਰੇ ਦਾ ਪੈਗਾਮ ਦਿੱਤਾ ਹੈ। ਅੱਜ ਦੁਨੀਆ ਸਿੱਖ ਧਰਮ ਦੀ ਬਹੁਤ ਹੀ ਜ਼ਿਆਦਾ ਇੱਜ਼ਤ ਕਰਦੀ ਏ, ਸਿੱਖ ਧਰਮ ਦੀ ਬਹੁਤ ਜ਼ਿਆਦਾ ਰਿਸਪੈਕਟ ਕਰਦੀ ਏ। ਤੁਸੀਂ ਪੂਰੀ ਦੁਨੀਆ 'ਚ ਜਾ ਕੇ ਦੇਖ ਲਓ ਕਿ ਸਿੱਖਾਂ ਦਾ ਇਮੇਜ ਬਹੁਤ ਜ਼ਬਰਦਸਤ ਏ। ਇਹਨਾਂ ਨੇ ਪੰਜਾਬੀਆਂ ਦੀ ਬਹੁਤ ਜ਼ਿਆਦਾ ਇੱਜ਼ਤ ਵਧਾਈ ਏ, ਜਿਹੜੀ ਕਿ ਲਹਿੰਦੇ ਪੰਜਾਬ ਦੇ ਪੰਜਾਬੀਆਂ ਵਾਸਤੇ ਵੀ ਬੜੇ ਮਾਣ ਦੀ ਗੱਲ ਏ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।